ਫਟੇ ਗਰੁੱਪ ਦਾ ਇਹ ਮੇਨ ਬੰਦਾ ਸੀਗਾ ਕਮਲ ਵੀ ਸਿੰਘ ਫਟੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਵਾ ਰਮਨ ਕੁਮਾਰ ਪੀਰ ਸਿੰਘ ਰਮਨ ਇਹ ਦੋਨੋਂ ਨੂੰ ਰੌਂਡ ਅਪ ਕੀਤਾ ਗਿਆ ਇਹ ਘੇਰੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੀ ਸੀਗੇ ਮਾਰੇ ਅੰਸ਼ਾਨਾ ਦੇ ਜਲਾਬ ਜਿਹੜੀ ਮੈਂਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਟੀਟ ਨੂੰ ਬੜੀ ਸਵਤੰਤਰ ਮੇਰੀ ਜਦੋਂ ਉਹਦੇ ਵਿੱਚ ਇੱਕ ਫਟੇ ਗਰੁੱਪ ਦਾ ਇਹਦਾ ਮੇਨ ਬੰਦਾ ਸੀਗਾ ਕਮਲ ਸਿੰਘ ਫਟੇ ਤੇ ਇਹਦੇ ਨਾਲ ਦਾ ਹੈਗਾ ਸ਼akti siva raman kumar yish raman ਇਹ ਦੋਨਾਂ ਨੂੰ ਰੌਂਡ ਆਪ ਕੀਤਾ ਗਿਆ ਰੌਂਡ ਆਪ ਕਰਕੇ ਉਹਨਾਂ ਦੀ ਸ਼ਕਤੀ ਨੇ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚ ਇਹਨਾਂ ਕੋਲੋਂ 5 ਬੰਦੇ ਬੰਦ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡੇ ਕੋਲ 50 ਘਰਮ ਨਿਕਲਣ ਤੋਂ ਬੀ ਹੈ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੇ ਸੀਗੇ ਇਦੇ ਵਿੱਚ ਅੱਜ ਸੀਏ ਇੰਚਾਰਜ ਰਿਸਪੈਕਟਿਵ ਅਧਿਕਾਰੀਆਂ ਨੂੰ ਇਨਫੋਰਮੇਸ਼ਨ ਮਿਲ ਗਈ ਜਿਹਦੇ ਤਹਿਤ ਇਹਨਾਂ ਬੰਦੂਗਿਆਂ ਨੂੰ ਆਊਟ ਆਫ ਕੀਤਾ ਗਿਆ। ਇਹਨਾਂ ਕੋਲ ਵਰਤਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਅੱਗੇ ਵੀ ਜਿਹੜੀ ਕੀ ਕਰਨਾ ਹੈ ਖਿਆਲ ਵਿੱਚ ਉਹਦੀ ਤਫ਼ਸੀਲ ਚੱਲ ਰਹੀ ਹੈ। ਜਦ ਕਿ ਇਹਦੇ ਬੱਚਿਆਂ ਨੇ ਇਹਨਾਂ ਦੇ ਜਿਹੜਾ ਫਤਿਹ ਹੈਗੇ ਦੇ ਖਿਲਾਫ 16 ਮਰਚੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਿਲਾਫ 11 ਮਰਚੇ ਦਰਜ। ਕਮਿਸ਼ਨਰੀਟ ਦੇ ਵਿੱਚ ਹੀ ਹੈ ਜਾਂ ਸਾਰੇ ਕਮੇਟੀ ਦੇ ਵਿੱਚ ਹੈ? ਬਿਤਾਰੀਤ ਹੋਈ ਹੈ। ਗ੍ਰਿਫਤਾਰੀ ਇਹਨਾਂ ਦੀ ਹੋਈ ਹੈ ਨਾ ਅਕਰਵਾਲ ਮੋਬਾਈਲ ਹੌਟਸਟ ਹੈ ਉਹਦੇ ਬਾਅਦ। ਇਹਨਾਂ ਦੇ ਪਿੰਨ ਪਿੱਛੇ ਦੇ ਇਹਨਾਂ ਨੇ ਘਰ ਦੇ ਵਿੱਚ ਬਸੀ ਬਾਬਾ ਕੇ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ ਕੋਈ ਉਹ ਸਾਰੇ ਤਬਦੀਲ ਦਾ 파ਟ ਹੈ ਤਬਦੀਲ ਦੇ ਵਿੱਚ ਜੀ ਬਣਾਏ ਕਿ ਧਿਆਨ ਦੇ ਦਿੱਤੇ ਵਾਂਟਡ ਕਿਹੜੇ ਮਾਮਲੇ ਵਿੱਚ ਸੀਗੇ ਉਹ ਇੱਕ ਲਗ ਲਗ ਮੁਕਦਮੇ ਵਾਂਗੜਾ ਇਹਦੇ ਵਿੱਚ ਜਿਹੜੇ ਮੁਕਦਮੇ ਦੇ ਅਸੀਂ ਨੂੰ ਅਰੈਸਟ ਕੀਤਾ ਹੈ 82 ਨੰਬਰ ਮੁਕਦਮਾ ਅੰਡਰ ਸੈਕਸ਼ਨ 1125 3. ਜਿਹੜੇ ਬੇਚੇ ਨੂੰ ਅਰੈਸਟ ਕੀਤਾ ਗਿਆ ਤੇ ਸਭ ਮੁਕਦਮੇ ਸੀਗੇ ਵੀ ਦੇ ਨੰਬਰ ਕੀ ਕੀ ਅਸਰੇ ਬੁਲਾਮ ਦੀ ਕੀਤੀ ਹੈ ਇਹਨਾਂ ਕੋਲੋਂ ਇੱਕ 45 ਬੋਲ ਦਾ ਪਿਸਟਲ ਤੇ ਚਾਰ ਜਿਹੜੇ ਬਤੀ ਬੋਦੇ ਸਿਸਟਮ 50 ਕਰੋੜ ਦਾ ਕੰਮ ਕਰਦਾ ਤੇ 3 ਮਿੰਟ ਅਸਾ ਉਹ ਚੈੱਕ ਕਰਵਾ ਲਈ ਅਜੇ ਵੀ ਉਹਨਾਂ ਦਾ ਦੁਸ਼ਮਣ ਦਰਜ ਹੈ ਪਰਦਰ ਜਿਹੜੇ ਸਦੀ ਟੈਕਨੋਲੋਜੀ ਚੱਲ ਗਈ ਮੂਲਿਕ ਉਸਕੀ ਇਚੇਨ ਕੀ ਆਇਆ ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ ਉਹ ਸਾਡੇ ਬੰਦੇ ਡੈਂਟੀਫਾਈ ਕਰਕੇ ਉਹ ਸਾਡੇ ਸਾਡੇ ਸਾਥੀ ਬਣ ਗਏ ਫਟੇ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਕੁਮਾਰ ਸੀ ਫਟੇ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਵਾ ਰਮਨ ਕੁਮਾਰ ਜੀ ਸ਼ਰਮਨ ਇਹ ਗੁਨਨ ਨੂੰ ਨੌਂਡਕ ਕੀਤਾ ਗਿਆ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੀ ਸੀਗੀ ਮਾਰੇ ਅੰਸ਼ਾਨਾ ਦੇ ਖਿਲਾਫ ਜਿਹੜੀ ਮੈਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਟੀਟ ਨੂੰ ਬਤੀਸਾ ਉਹਦਾ ਮੇਰੀ ਜਦੋਂ ਉਹਦੇ ਵਿੱਚ ਇੱਕ ਫਟੇ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਸਿੰਘ ਫਤੇ ਤੇ ਇਹਦੇ ਨਾਲ ਦਾ ਜਿਹੜਾ ਸ਼ਕਤੀ ਸ਼ਿਵਾ ਰਮਨ ਕੁਮਾਰ ਇਲੀਸ਼ ਰਮਨ ਇਹ ਦੋਨਾਂ ਨੂੰ ਰੌਂਡ ਅਪ ਕੀਤਾ ਗਿਆ ਰੌਂਡ ਅਪ ਕਰਕੇ ਉਹਨਾਂ ਦੀ ਸ਼ਕਤੀ ਨੇ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚ ਇਹਨਾਂ ਕੋਲੋਂ ਪੰਜ ਵਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡਕੋ ਥਿੰਦਾ ਖਰਮ ਨਿਕਲੂ ਹੋ ਪਰ ਗਈ ਹੈ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜਿਆਦਾ ਜਿਹੜੀਆਂ ਗੁੰਡਾਗਰਦੀ ਕਰ ਰਹੀ ਸੀਗੇ ਜਿਹਦੇ ਵਿੱਚ ਅੱਜ ਸੀਏ ਇੰਚਾਰਜ ਰਿਸਪੈਕਟਿਵ ਅਧਿਕਾਰੀਆਂ ਨੂੰ ਇਨਫਾਰਮੇਸ਼ਨ ਮਿਲੀ ਜਿਹਦੇ ਤਹਿਤ ਇਹਨਾਂ ਬਲੂਗਏ ਰੌਂਡ ਅਪ ਕੀਤੇ ਗਏ ਇਹਨਾਂ ਕੋਲ ਵਰਤਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀ ਕੀ ਕਰਨਾ ਹੈ ਸ਼ਹਿਰ ਕਮੇਟੀ ਉਹਦੀ ਤਕਰੀਰ ਚੱਲ ਰਹੀ ਹੈ ਜਦ ਕਿ ਜਿਹੜੇ ਬੱਚੇ ਨੇ ਇਹਨਾਂ ਦੇ ਜਿਹੜਾ ਫਟੇ ਹੈਗੇ ਇਹਨਾਂ ਖਲਾਫ 16 ਪਰਚੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਲਾਫ 11 ਪਰਚੇ ਦਰਜ ਕਮਿਸ਼ਨਰ ਦੇ ਵਿੱਚ ਹੀ ਹੈ ਜਾਂ ਸਾਰੀ ਕਮੇਟੀ ਦੇ ਵਿੱਚ ਹੈ ਗਿਫਤਾਰੀ ਇਹਨਾਂ ਦੀ ਹੋਈ ਹੈ ਨਾ ਅਕਰਵਾਲ ਮੋਬਾਈਲ ਹੌਟਸੈਟ ਹੈ ਉਹਨੇ ਬੰਦ ਇਹਨਾਂ ਦੇ ਪਹਿਲਾਂ ਪਿੱਛੇ ਜਿਹਨਾਂ ਨੇ ਘਰ ਦੇ ਵਿੱਚ ਬਸੀ ਬਾਬਾ ਕੇ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ ਕੋਈ ਉਹ ਸਾਰੇ ਨੀਤੀ ਦਾ 파ਟ ਹੈ ਤਫਤੀਸ਼ ਦੇ ਵਿੱਚ ਜਿਹੜੀ ਬਣਾਏਗੀ ਕਿ ਤਰ੍ਹਾਂ ਧਿਆਨ ਦਿੱਤੀ ਜਾਏਗੀ ਵਾਂਟਡ ਕਿਹੜੇ ਮਾਮਲੇ ਸੀਗੇ ਇੱਕ ਲਗ ਲਗ ਮੁਕਦਮੇ ਵਾਂਟਡ ਹੈ ਇਹਦੇ ਵਿੱਚ ਜਿਹੜੇ ਮੁਕਦਮੇ ਨੇ ਅਸੀਂ ਨੂੰ ਅਰੈਸਟ ਕੀਤਾ ਹੈ 182 ਨੰਬਰ ਮੁਕਦਮਾ ਅੰਡਰ ਸੈਕਸ਼ਨ ਅਗਾਇਆ 25 ਜਨਵਰੀ ਦਾ ਡਾਟ ਜਿਹੜੇ ਬੱਚੇ ਨੂੰ ਅਰੈਸਟ ਕੀਤਾ ਗਿਆ ਤੇ ਸਾਨੂੰ ਮੌਕਰ ਸੀਗੇ ਉਹ ਵੀ ਜਿੰਮੇ ਨੰਬਰ ਕੀ ਕੀ ਅਸਰੇ ਬਰਾਮਦੇ ਕੀ ਕੀ ਹੈ ਇਹਨਾਂ ਕੋਲੋਂ ਇੱਕ 45 ਬੋਲ ਦਾ ਪਿਸਤਲ ਤੇ ਚਾਰ ਜਿਹੜੇ ਬੱਤੀ ਬੋਲ ਦੇ ਪਿਸਤਲ 50 ਗਰਮ ਦਾ ਕੰਟ੍ਰੀਮੈਂਟ ਆ ਸਰ ਉਹ ਚੈੱਕ ਕਰਵਾ ਲਈ ਭਾਜੀ ਬੇਤੁਕਸ਼ੇ ਸ੍ਰਮਾਨ ਦੋਜੰਦਰ ਮੰਨਦੇ ਫਰਦਰ ਜਿਹੜੀ ਸਾਡੀ ਫੈਲੋਸਫੀ ਚ ਚੱਲਦੀ ਹੈ ਮੂਲ ਕੁਸ਼ੀਚਨ ਕੀ ਆਇਆ ਫਿਰ ਹਲਤਾ ਇਹਦਾ ਜਿਹੜਾ ਗਰੁੱਪ ਹੈਗਾ ਆ ਉਹ ਸਾਡੇ ਬੰਦੇ ਡੈਂਟੀਫਾਈ ਕਰਕੇ ਉਹ ਸਾਡੇ ਸਾਡੇ ਸ਼ਕਤੀਪਰਨ